ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਖਾਸ ਤੌਰ ਤੇ ਉਹਨਾਂ ਵਿਦਿਆਰਥੀਆਂ ਨੂੰ ਜਿਨ੍ਹਾਂ ਨੇ ਦਸਵੀਂ ਅਤੇ ਬਾਰ੍ਹਵੀਂ ਦੀਆਂ ਕਲਾਸਾਂ ਦੇ ਵਿੱਚ ਪਹਿਲੀਆਂ ਪੁਜ਼ੀਸ਼ਨਾਂ, ਅੱਵਲ ਰੈਂਕ ਲਏ ਹੈਗੇ ਨੇ। ਉਹਨਾਂ ਨੂੰ ਤਾਂ ਮੁਬਾਰਕ ਹੈ ਹੀ ਹੈ ਜੀ, ਖਾਸ ਤੌਰ ਤੇ ਉਹਨਾਂ ਦੇ ਮਾਪਿਆਂ ਨੂੰ ਅਤੇ ਉਹਨਾਂ ਅਧਿਆਪਕ ਸਾਹਿਬਾਨ ਨੂੰ ਹੋਰ ਵੀ ਮੁਬਾਰਕਾਂ ਨੇ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਬੱਚਿਆਂ ਨੇ ਇਹ ਪੁਜ਼ੀਸ਼ਨਾਂ ਹਾਸਲ ਕੀਤੀਆਂ ਨੇ ਜੀ। ਅੱਜ ਦਾ ਦਿਨ ਤੁਹਾਡੇ ਲਈ ਬਹੁਤ ਸੁਭਾਗਾ ਦਿਨ ਹੈ ਜੀ, ਬਹੁਤ ਯਾਦਗਾਰੀ ਦਿਨ, ਸਤਾਈ ਮਈ, ਦਿਨ ਮੰਗਲਵਾਰ, ਜਦੋਂ ਤੁਹਾਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਖੁਦ ਆਪਣੇ ਹੱਥੀਂ ਸਨਮਾਨ ਦੇਣਗੇ ਤੇ ਨਾਲ ਸਾਡੇ ਸਿੱਖਿਆ ਮੰਤਰੀ, ਜਿਹੜੇ ਸਿੱਖਿਆ ਨੂੰ ਨਵੀਆਂ ਬੁਲੰਦੀਆਂ ਤੇ ਪਹੁੰਚਾਉਣ ਦੇ ਲਈ ਦਿਨ ਰਾਤ ਯਤਨ ਕਰ ਰਹੇ ਨੇ, ਸਰਦਾਰ ਹਰਜੋਤ ਸਿੰਘ ਬੈਂਸ ਜੀ। ਪ੍ਰੋਗਰਾਮ ਦਾ ਆਪਾਂ ਰਸਮੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਬੈਂਸ ਸਾਹਿਬ ਸਾਡੇ ਸੀਐਮ ਸਾਹਿਬ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਉਹਨਾਂ ਦਾ ਇਸ ਸਮਾਗਮ ਦੇ ਵਿੱਚ ਆਉਣ ਦੇ ਲਈ ਸਵਾਗਤ ਕਰਨ। ਜ਼ੋਰਦਾਰ ਤਾੜੀਆਂ। ਬਹੁਤ ਬਹੁਤ ਮਿਹਰਬਾਨੀ ਸਰ। ਅੱਜ ਦਾ ਸਮਾਗਮ ਸਾਡਾ ਇਸ ਲਈ ਵੀ ਖਾਸ ਆ ਕਿਉਂਕਿ ਇਹੋ ਜਿਹੇ ਸਮਾਗਮ ਜਿਹੜੇ ਨੇ ਬਹੁਤ ਘੱਟ ਉਲੀਕੇ ਜਾਂਦੇ ਨੇ, ਜਦੋਂ ਵਿਦਿਆਰਥੀਆਂ ਨੂੰ ਹੱਲਾਸ਼ੇਰੀ ਦੇਣ ਦੇ ਲਈ ਐਡੇ ਵੱਡੇ ਪੱਧਰ ਦੇ ਉੱਤੇ ਸਮਾਗਮ ਕਰਵਾਏ ਜਾਂਦੇ ਨੇ। ਸਾਰੇ ਪੰਜਾਬ ਦੇ ਵਿੱਚੋਂ ਵਿਦਿਆਰਥੀ, ਉਹਨਾਂ ਦੇ ਮਾਪੇ, ਉਹਨਾਂ ਦੇ ਅਧਿਆਪਕ ਸਾਹਿਬਾਨ ਅਤੇ ਸਕੂਲ ਦੇ ਹੈੱਡ ਇੱਥੇ ਸਾਡੇ ਵਿਚਕਾਰ ਆਏ ਹੋਏ ਨੇ। ਸਾਰਿਆਂ ਨੂੰ ਦਿਲੋਂ ਮੁਬਾਰਕਾਂ ਜੀ। ਇਸ ਤੋਂ ਪਹਿਲਾਂ ਕਿ ਅਸੀਂ ਪ੍ਰੋਗਰਾਮ ਨੂੰ ਅੱਗੇ ਵਧਾਈਏ, ਮੈਂ ਬੇਨਤੀ ਕਰਦਾ ਸਾਡੇ ਸਿੱਖਿਆ ਮੰਤਰੀ ਸਾਹਿਬ ਸਰਦਾਰ ਹਰਜੋਤ ਸਿੰਘ ਬੈਂਸ ਨੂੰ ਕਿ ਉਹ ਡਾਇਸ ਤੇ ਆ ਕੇ ਤੁਹਾਡੇ ਲਈ ਹੌਸਲਾ ਦੇਣ ਵਾਲੇ ਸ਼ਬਦ ਸਾਂਝੇ ਕਰਨ। ਬੈਂਸ ਸਾਹਿਬ।
ਅੱਜ ਦੇ ਸਾਡੇ ਮੁੱਖ ਮਹਿਮਾਨ, ਪੰਜਾਬ ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ, ਤੇ ਬਹੁਤ ਹੀ ਖਾਸ ਸਾਡੇ ਅੱਜ ਦੇ ਇਸ ਭਵਨ ਦੇ ਵਿੱਚ ਜਿਹੜੇ ਮਹਿਮਾਨ ਪਹੁੰਚੇ ਨੇ, ਜੋ ਪੰਜਾਬ ਦਾ ਭਵਿੱਖ ਹੈ, ਦੇਸ਼ ਦਾ ਭਵਿੱਖ ਹੈ, ਸਾਡੇ ਸਾਰੇ ਜ਼ਿਲ੍ਹਿਆਂ ਤੋਂ ਜਿਹੜੇ ਟੌਪਰਸ ਨੇ ਕਲਾਸ ਦਸਵੀਂ ਦੇ ਤੇ ਕਲਾਸ ਬਾਰ੍ਹਵੀਂ ਦੇ, ਆਪ ਸਭ ਦਾ ਸਵਾਗਤ ਹੈ। ਆਪ ਜੀ ਦੇ ਮਾਤਾ ਪਿਤਾ ਦਾ, ਆਪ ਜੀ ਦੇ ਟੀਚਰਸ ਦਾ, ਆਪ ਜੀ ਦੇ ਪ੍ਰਿੰਸੀਪਲ ਸਾਹਿਬਾਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਆਪ ਸਭ ਨੂੰ ਮੁਬਾਰਕਬਾਦ, ਤੁਸੀਂ ਇੱਕ ਨਵਾਂ ਜਿਹੜਾ ਹੈ ਕੀਰਤੀਮਾਨ ਸਥਾਪਿਤ ਕੀਤਾ, ਆਪਣੇ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ, ਸਾਡੇ ਮਹਿਕਮੇ ਦਾ ਨਾਮ ਰੌਸ਼ਨ ਕੀਤਾ ਹੈ ਤੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਤੁਸੀਂ ਪੰਜਾਬ ਤੇ ਦੇਸ਼ ਦਾ ਭਵਿੱਖ ਬਣੋਗੇ। ਇਹ ਮਾਨ ਸਾਹਿਬ ਦਾ ਪਿਆਰ ਹੈ ਬੱਚਿਆਂ ਦੇ ਨਾਲ ਕਿ ਹਰ ਵਾਰੀ ਜਦੋਂ ਨਤੀਜਾ ਆਉਂਦਾ ਹੈ, ਸਰ ਆਪਣੇ ਆਪ ਹੀ ਉਸੇ ਵਕਤ ਬੱਚਿਆਂ ਨੂੰ ਨਾਲ ਫੋਨ ਤੇ ਗੱਲ ਕਰਦੇ ਆ, ਚਾਹੇ ਉਹ ਅੱਠਵੀਂ ਦਾ ਹੋਵੇ, ਦਸਵੀਂ ਦਾ ਹੋਵੇ, ਬਾਰ੍ਹਵੀਂ ਦਾ ਹੋਵੇ, ਉਹਨਾਂ ਨੂੰ ਘਰ ਬੁਲਾ ਕੇ। ਅੱਜ ਤੱਕ ਕਦੀ ਕੋਈ ਸੀਐਮ, ਅਸੀਂ ਵੀ ਦੇਖਦੇ ਹੁੰਦੇ ਸੀ, ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ, ਕਦੀ ਇਦਾਂ ਨਹੀਂ ਹੁੰਦਾ ਸੀ। ਇਸ ਤੋਂ ਇਲਾਵਾ ਜਦੋਂ ਜਦੋਂ ਮੇਗਾ ਪੀਟੀਐਮਸ ਹੈ, ਉਸ ਦੇ ਵਿੱਚ ਸ਼ਾਮਿਲ ਹੁੰਦੇ ਨੇ। ਜਦੋਂ ਜਦੋਂ ਸਾਡੇ ਟੀਚਰਸ ਨੇ ਕਦੀ ਸਿੰਗਾਪੁਰ ਜਾਣਾ, ਕਦੀ ਅਹਿਮਦਾਬਾਦ ਜਾਣਾ, ਫਿਨਲੈਂਡ ਜਾਣਾ, ਉਹਨਾਂ ਨਾਲ ਗੱਲਬਾਤ ਕਰਦੇ ਨੇ। ਇਹ ਸਰ ਦਾ ਪਿਆਰ ਹੈ ਸਿੱਖਿਆ ਮਹਿਕਮੇ ਦੇ ਨਾਲ ਤੇ ਮਾਨਯੋਗ ਮੁੱਖ ਮੰਤਰੀ ਜੀ ਦੀ ਅਗਵਾਈ ਦੇ ਹੇਠ ਅੱਜ ਜਿਹੜਾ ਤਿੰਨ ਸਾਲਾਂ ਦੇ ਵਿੱਚ ਅਸੀਂ ਜੋ ਅੱਜ ਪੰਜਾਬ ਦੀ ਸਿੱਖਿਆ ਕ੍ਰਾਂਤੀ, ਮੈਂ ਹੁਣ ਵੀ ਸਰ ਆਪਣੇ ਹਲਕੇ ਦੇ ਕੁਝ ਸਕੂਲਾਂ ਤੋਂ ਆ ਰਿਹਾ, ਲੋਕ ਇੰਨੇ ਖੁਸ਼ ਨੇ ਸਰ। ਮੈਂ ਅੱਜ ਤੱਕ ਜਦੋਂ ਮੈਂ ਸਰ ਆਪਣੇ ਹਲਕੇ 'ਚ ਦੋ ਹਜ਼ਾਰ ਬਾਈ 'ਚ ਐਮਐਲਏ ਬਣਿਆ, ਸਾਡੇ ਉੱਥੇ ਦੋ ਤਿੰਨ ਪ੍ਰਾਈਵੇਟ ਸਕੂਲ ਹੈ, ਮੈਨੂੰ ਸਰ ਸਿਰਫ ਉਹਨਾਂ ਦੀ ਐਡਮਿਸ਼ਨਾਂ ਦੇ ਫੋਨ ਆਉਂਦੇ ਸੀ। ਸਰ ਤਿੰਨ ਸਾਲਾਂ 'ਚ ਅੱਜ ਜਿਹੜੇ ਮੇਰੇ ਹਲਕੇ ਦਾ ਸਕੂਲ ਆਫ ਐਮੀਨੈਂਸ ਹੈ ਸਰ, ਲਾਈਨ ਲੱਗੀ ਹੋਈ ਹੈ ਵਰਕਰਾਂ ਦੀ, ਲੋਕਾਂ ਦੀ ਉੱਥੇ ਐਡਮਿਸ਼ਨ ਲੈਣ ਲਈ। ਇਹੀ ਹਾਲ ਪੂਰੇ ਪੰਜਾਬ 'ਚ ਹੈ। ਸਰਕਾਰੀ ਸਕੂਲਾਂ ਲਈ ਸਰ ਹੁਣ ਸਿਫਾਰਿਸ਼ਾਂ, ਇਹ ਆਪ ਜੀ ਦੀ ਰਹਿਨੁਮਾਈ ਹੇਠ ਹੋਇਆ। ਅੱਜ ਪੰਜਾਬ ਦੇ ਵਿੱਚ ਕੋਈ ਵੀ ਇੱਦਾਂ ਦਾ ਸਕੂਲ ਨਹੀਂ ਜਿੱਥੇ ਬੱਚਾ ਥੱਲੇ ਬੈਠਦਾ ਹੋਵੇ। ਅੱਜ ਪੰਜਾਬ 'ਚ ਕੋਈ ਵੀ ਇੱਦਾਂ ਦਾ ਸਕੂਲ ਨਹੀਂ ਜਿੱਥੇ ਬਾਉਂਡਰੀ ਵਾਲ ਨਾ ਹੋਵੇ। ਸਰ ਇਹ ਬਹੁਤ ਵੱਡੇ ਲੈਵਲ ਦਾ, ਇਨਫਰਾਸਟ੍ਰਕਚਰ ਲੈਵਲ ਦਾ ਦੋ ਹਜ਼ਾਰ ਕਰੋੜ ਦਾ ਕੰਮ ਆਪ ਜੀ ਦੀ ਰਹਿਨੁਮਾਈ ਹੇਠ ਹੋਇਆ। ਟੀਚਰਸ ਦੀ ਭਰਤੀ ਹੋਈ ਹੈ, ਟੀਚਰਸ ਦੀ ਤਨਖਾਹਾਂ ਵਧੀਆਂ, ਹੋਰ ਬਹੁਤ ਸਾਰੀ ਰਿਕਰੂਟਮੈਂਟ ਆਈਆਂ। ਉਸ ਦਾ ਨਤੀਜਾ ਕਿ ਸਰ ਸਾਡੇ ਆ ਬੱਚੇ ਤੇ ਇਸ ਤੋਂ ਇਲਾਵਾ ਸਾਡੇ ਲਗਭਗ ਦੋ ਸੌ ਸੱਠ ਬੱਚੇ ਸਰ ਜੇਈ ਕਲੀਅਰ ਕਰ ਗਏ ਨੇ। ਇਹ ਵੀ ਬੜੀ ਵੱਡੀ ਗੱਲ ਹੈ, ਕਦੀ ਰਿਕਾਰਡ ਵੀ ਨਹੀਂ ਰੱਖਿਆ ਜਾਂਦਾ ਸੀ। ਤੇ ਸਰ ਮੈਂ ਸਾਡੇ ਬਹੁਤ ਸਾਰੇ ਪ੍ਰਿੰਸੀਪਲ ਸਾਹਿਬਾਨ, ਬਹੁਤ ਚੰਗੇ ਚੰਗੇ ਟੀਚਰਸ ਹੈ ਸਾਡੇ। ਪ੍ਰਿੰਸੀਪਲ ਸਾਹਿਬ ਰਕੇਸ਼ ਸ਼ਰਮਾ ਜੀ ਬੈਠੇ, ਜੀਰੇ ਦਾ ਸਕੂਲ ਹੈ ਸਰ, ਇੰਨਾ ਸ਼ਾਨਦਾਰ ਸਕੂਲ। ਬਹੁਤ ਸਾਰੇ ਪ੍ਰਿੰਸੀਪਲ ਸਾਹਿਬਾਨਾਂ ਨੂੰ ਮੈਂ ਜਾਣਦਾ, ਇੱਥੇ ਬੈਠੇ ਬੈਠੇ ਹੀਰੇ ਨੇ ਸਰ ਸਾਡੇ ਸਿੱਖਿਆ ਮਹਿਕਮੇ ਦੇ, ਤੇ ਅੱਜ ਆਪ ਸਭ ਦੇ ਨਾਲ ਕਰਨਗੇ। ਮੈਂ ਇੱਕ ਵਾਰੀ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ ਤੇ ਸਵਾਗਤ ਕਰਦਾ ਇੱਥੇ ਆਉਣ ਲਈ। ਹੁਣ ਮੈਂ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਕਿ ਬੱਚਿਆਂ ਦੇ ਨਾਲ ਉਹ ਜਿਹੜੀ ਗੱਲਬਾਤ, ਕੋਈ ਵੀ ਬੱਚਾ ਜੋ ਸੀਐਮ ਸਾਹਿਬ ਦੇ ਰੂਬਰੂ ਹੋਣਾ ਚਾਹੁੰਦਾ, ਮਾਈਕ ਆ ਜਾਊਗਾ ਤੇ ਗੱਲ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ।
ਹੱਥ ਖੜਾ ਕਰ ਦਿਓ ਜੀ ਜੇ ਕੋਈ। ਦਿਓ ਮਾਈਕ ਇੱਧਰ। ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ, ਕਲਾਸ ਕਿਹੜੀ ਹੈ।
ਸਤਿ ਸ਼੍ਰੀ ਅਕਾਲ ਸਰ। ਸਰ ਮੇਰਾ ਨੇਮ ਯਸ਼ਮੀਤ ਕੌਰ ਹੈ, ਮੈਂ ਜ਼ਿਲ੍ਹਾ ਬਠਿੰਡਾ ਦੀ ਰਹਿਣ ਵਾਲੀ ਹਾਂ ਅਤੇ ਮੇਰੇ ਸਕੂਲ ਦਾ name school of eminence Ramnagar ਹੈ। ਅਤੇ ਸਰ ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਕੁਝ ਸ਼ਬਦ ਬਿਆਨ ਕਰਨਾ ਚਾਹੁੰਦੀ ਹਾਂ। ਸਰ ਟੈਂਥ ਕਲਾਸ ਦੇ ਵਿੱਚ ਮੈਂ ਪ੍ਰਾਈਵੇਟ ਸਕੂਲ ਵਿੱਚ ਪੜ੍ਹਦੀ ਸੀ, C B S E school ਦੇ ਵਿੱਚ। ਅਤੇ ਸਰ ਮੇਰੇ ਮੰਮਾ ਗੌਰਮੈਂਟ ਟੀਚਰ ਨੇ ਅਤੇ ਉਹ ਵੀ ਹੁਣ ਰੈਗੂਲਰ ਹੋਏ ਨੇ, ਜੋ ਬਾਰਾਂ ਹਜ਼ਾਰ ਟੀਚਰਸ ਪੱਕੇ ਹੋਏ ਸੀ। ਅਤੇ ਅਤੇ ਸਰ ਜਦੋਂ ਤੋਂ ਮੇਰੀ ਟੈਂਥ ਪਾਸ ਆਊਟ ਹੋ ਗਈ ਤਾਂ ਸਰਕਾਰ ਵੱਲੋਂ school of eminence the project ਚਲਾਇਆ ਗਿਆ। ਤਾਂ ਮੇਰੇ ਮੰਮਾ ਅਤੇ ਮੇਰੇ ਫਾਦਰ ਸਾਹਿਬ, ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ ਕਿ ਸਰਕਾਰ ਕੁਛ ਨਵਾਂ ਨਵਾਂ ਤੁਹਾਡੇ ਲਈ ਰਾਹ ਖੋਲ੍ਹ ਰਹੀ ਹੈ, ਤਾਂ ਤੁਹਾਨੂੰ ਉਸ ਵਿੱਚ ਜਾਣਾ ਚਾਹੀਦਾ। ਤਾਂ ਸਰ ਮੈਂ ਐਗਜ਼ਾਮ ਦਿੱਤਾ ਅਤੇ ਬਠਿੰਡਾ ਡਿਸਟ੍ਰਿਕਟ 'ਚੋਂ ਵੀ ਮੇਰਾ seventh rank school of eminence ਵਿੱਚ ਆਇਆ। ਤਾਂ ਸਰ ਜਦੋਂ ਮੈਂ ਉੱਥੇ ਹੁਣ ਐਡਮਿਸ਼ਨ ਲਈ, ਸਰ ਟੈਂਥ ਦੇ ਵਿੱਚ ਮੇਰੀ ਪਰਸੈਂਟੇਜ ਘੱਟ ਗਈ ਸੀਗੀ, ਕਿਉਂਕਿ ਮੈਨੂੰ ਲੱਗਦਾ ਸੀ ਕਿ ਮੈਨੂੰ ਸਕੋਪ ਥੋੜ੍ਹਾ ਜਿਹਾ ਵੱਡਾ ਚਾਹੀਦਾ ਸੀ।
ਤੇ ਜਦੋਂ ਸਕੂਲ ਆਫ ਐਮੀਨੈਂਸ ਦੇ ਵਿੱਚ ਦਾਖਲਾ ਲਿਆ ਤਾਂ ਟੀਚਰਸ ਨੇ ਇੰਨੀ ਸਪੋਰਟ ਕੀਤੀ, ਇਨਫਰਾਸਟਰਕਚਰ ਇੰਨਾ ਵਧੀਆ ਮਿਲਿਆ। ਤੇ ਸਰ, ਮੈਂ thanks ਕਰਨਾ ਚਾਹੁੰਦੀ ਹਾਂ ਪੰਜਾਬ ਸਰਕਾਰ ਤੇ ਸਕੂਲ ਸਿੱਖਿਆ ਵਿਭਾਗ ਦਾ ਕਿ ਉਹਨਾਂ ਨੇ ਬੱਚਿਆਂ ਲਈ ਇੰਨਾ ਵਧੀਆ ਮੌਕਾ ਸਿਰਜਿਆ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣ ਲਈ ਐਡਾ ਵੱਡਾ ਮੁਕਾਮ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਧੰਨਵਾਦ ਸਰ।
ਤੇ ਕੀ ਅਹ, ਕੀ ਇਸ ਵਾਰ ਕੀ ਮੇਰਾ ਰਿਜ਼ਲਟ ਆਇਆ?
ਇਸ ਇਸ ਵਾਰ ਸਰ, ਮੇਰਾ ਪੰਜਾਬ ਵਿੱਚੋਂ ਫਿਫਥ ਰੈਂਕ ਤੇ ਬਠਿੰਡਾ ਚੋਂ ਮੈਂਨੇ ਟੌਪ ਕੀਤਾ ਤੇ ਮੇਰੇ ਨੜਿੰਨਵੇਂ ਪਰਸੈਂਟ ਆਏ ਸੀ।
ਵਾਹ ਜੀ ਵਾਹ, ਬਹੁਤ ਬਹੁਤ ਵਧਾਈਆਂ।
Thank.
ਬਹੁਤ।
ਹੋਰ ਸਟੂਡੈਂਟ ਕੋਈ ਜੀ? ਆਪ ਆਪ ਇਹਦੇ।
ਬੋਲੋ ਬੋਲੋ ਸਰ, ਤੁਹਾਡਾ ਟਾਈਮ ਅੱਜ।
ਅ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ।
ਮਾਈਕ ਥੋੜਾ ਨੇੜੇ ਰੱਖ ਲਓ ਬੱਚੇ।
ਹਾਂਜੀ, ਮੇਰਾ ਨਾਮ ਪਰਨੀਤ ਕੌਰ ਹੈ। ਮੈਂ ਸਕੂਲ ਆਫ ਐਮੀਨੈਂਸ ਖਮਾਣੋ ਕਲਾਂ, ਫਤਿਹਗੜ੍ਹ ਸਾਹਿਬ ਦੀ ਵਿਦਿਆਰਥਣ ਹਾਂ। ਮੈਂ ਅੱਜ ਬਹੁਤ ਜ਼ਿਆਦਾ ਮਾਣ ਮਹਿਸੂਸ ਕਰ ਰਹੀ ਹਾਂ ਕਿ ਸੀਐਮ ਸਰ ਤੇ ਈਐਮ ਸਰ ਨੇ ਸਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਇੱਕ ਅ, ਇੱਛਾ ਪ੍ਰਗਟ ਕੀਤੀ ਹੈ। ਤੇ ਮੈਂ ਦੱਸਣਾ ਚਾਹੁੰਦੀ ਹਾਂ ਕਿ ਮੈਂ ਦਸਵੀਂ ਜਮਾਤ ਵਿੱਚ ਸੀਬੀਐਸਈ ਸਕੂਲਸ ਵਿੱਚ ਪੜ੍ਹਦੀ ਸੀ। ਉਸ ਤੋਂ।